PB Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। Phillaur ਨੇੜੇ ਪਿੰਡ ਬੱਛੋਵਾਲ ਹਾਈਵੇ ਨਜ਼ਦੀਕ ਉਸ ਵੇਲੇ ਦਰਦਨਾਕ ਹਾਦਸਾ ਵਾਪਰ ਗਿਆ, ਜਦੋਂ ਇੱਕ ਕੰਟੇਨਰ ਨੇ ਮੋਟਰਸਾਈਕਲ ਸਵਾਰ ਨੂੰ ਕੁਚਲ ਦਿੱਤਾ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ। ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮ੍ਰਿਤਕ ਅਮਰਜੀਤ ਵਾਸੀ ਬੱਛੋਵਾਲ, ਜੋ ਡਾਕਟਰੀ ਕਰਦਾ ਸੀ ਤੇ ਮੋਟਰਸਾਈਕਲ ਤੇ ਪਿੰਡ ਖਹਿਰਾ ਤੋਂ ਕਿਸੇ ਨੂੰ ਦਵਾਈ ਦੇ ਕੇ ਵਾਪਸ ਆ ਰਿਹਾ ਸੀ ਤੇ ਜਦੋਂ ਆਪਣੇ ਪਿੰਡ ਬੱਛੋਵਾਲ ਨੂੰ ਮੁੜਨ ਲੱਗਾ ਤਾਂ ਪਿੱਛਿਓਂ ਆਉਂਦੇ ਤੇਜ਼ ਰਫ਼ਤਾਰ ਕੰਟੇਨਰ ਨੇ ਉਸ ਨੂੰ ਕੁਚਲ ਦਿੱਤਾ ਤੇ ਕੰਟੇਨਰ ਦਾ ਡਰਾਈਵਰ ਕੰਟੇਨਰ ਛੱਡ ਕੇ ਫਰਾਰ ਹੋ ਗਿਆ। ਘਟਨਾ ਸਥਾਨ ਤੇ ਪਹੁੰਚੇ ਥਾਣਾ Phillaur ਦੇ ਏਐਸਆਈ ਜੈਗੋਪਾਲ ਅਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਦੇ ਇੰਚਾਰਜ ਜਸਵਿੰਦਰ ਸਿੰਘ ਵੱਲੋਂ ਵਾਹਨਾਂ ਨੂੰ ਕਬਜ਼ੇ ਵਿੱਚ ਲੈ ਲਿਆ ਤੇ ਅਗਲੀ ਕਾਰਵਾਈ ਆਰੰਭ ਕਰ ਦਿੱਤੀ। ਤੁਸੀਂ ਦੇਖ ਰਹੇ ਹੋ ਸਟਾਫ ਰਿਪੋਰਟਰ ਬੱਗਾ ਸੇਲਕਿਆਣਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਇਹ ਸਾਡੇ ਬ੍ਰਦਰ ਹੀ ਲੱਗਦੇ ਛੋਟੇ ਪਿੰਡ ਦੇ ਵਿੱਚੋਂ। ਇਹ ਇੱਥੋਂ ਆਏ ਸੀ, ਕੋਈ ਦਵਾਈ ਦਵੂਈ ਦੇ ਕੇ ਕਿਸੇ ਨੂੰ ਆਏ ਆ। ਇੱਥੋਂ ਪਿੰਡ ਨੂੰ ਮੁੜੇ ਆ ਤੇ ਜਦੋਂ ਟਰੱਕ ਆ ਰਿਹਾ ਸੀ ਫੈਕਟਰੀ ਚੋਂ। ਇਸ ਰੋਡ ਤੇ ਟਰੱਕ ਜਿਹੜੇ ਆਉਂਦੇ ਆ, ਓਵਰਲੋਡ ਵਾਲੇ ਟਰੱਕ ਆ। ਇਹ ਟਰੱਕ ਬਿਲਕੁਲ ਬੰਦ ਹੋਣੇ ਚਾਹੀਦੇ ਆ ਰੋਡ ਤੋਂ। ਅੱਗੇ ਵੀ ਅਸੀਂ ਇਸ ਗੱਲ ਦਾ ਵਿਰੋਧ ਕੀਤਾ ਸੀ। ਅੱਜ ਇਹਨਾਂ ਨੇ ਸਾਡਾ ਬੰਦਾ, ਛੋਟੇ ਛੋਟੇ ਬੱਚੇ ਆ ਉਹਦੇ, ਉਹਦੀ ਡੈਥ ਹੋ ਗਈ ਆ ਤੇ ਉਹਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਇਹਦਾ ਕੀ ਨਾਂ ਹੈ ਮੁੰਡੇ ਦਾ?
ਅਮਰਜੀਤ ਸਿੰਘ।
ਜਿਹੜਾ ਮੌਕੇ ਤੋਂ ਡਰਾਈਵਰ ਭੱਜ ਗਿਆ?
ਉਹ ਡਰਾਈਵਰ ਭੱਜ ਗਿਆ ਜੀ, ਉਹ ਕਾਗਜ਼ ਪੱਤਰ ਵੀ ਗੱਡੀ ਲੈ ਕੇ ਗੱਡੀ ਖੜੀ ਆ।
ਤੇ ਕਿੰਨੇ ਜਣੇ, ਇਹ ਕਾਹਤੇ ਸੀ ਇਹ?
ਇਹ ਮੋਟਰਸਾਈਕਲ ਤੇ ਸੀਗਾ ਜੀ।
ਕਿੰਨੇ ਜਣੇ ਸੀ?
ਇਕੱਲਾ ਹੀ ਸੀਗਾ ਜੀ।
ਇਕੱਲਾ ਸੀ? ਤੇ ਹੋਰ ਵੀ ਕੋਈ ਫੱਟੜ ਹੋਇਆ ਇਹਦੇ ਨਾਲ?
ਨਹੀਂ ਜੀ।
ਤੇ ਇਹਦੀ ਡੈਥ ਹੋ ਗਈ ਆ?
ਡੈਥ ਹੋ ਗਈ।
ਭਾਜੀ, ਡੈਥ ਹੋ ਗਈ।
ਗੱਲ ਇਹ ਜਿਹੜੀਆਂ ਨਾ ਆਹ ਗੱਡੀਆਂ ਵਿਕਰਮ ਐਮਐਲਏ ਦੀਆਂ, ਇਹ ਰਾਤ ਨੂੰ ਕਦੇ ਵੀ ਸਾਈਡ ਨਹੀਂ ਦਿੰਦੇ। ਮੈਂ ਹੁਣ ਰਾਤ ਨੂੰ 10-11 ਵਜੇ ਵੀ ਕਈ ਵਾਰੀ ਆਉਣਾ, ਇਹ ਗੱਡੀ ਉੱਪਰ ਹੀ ਰੱਖਦੇ ਆ ਰੋਡ ਦੇ। ਆਲੇ ਦੁਆਲੇ ਛੋਟੀ ਕੋਈ ਵੀ ਵਹੀਕਲ ਹੋਵੇ, ਚਾਹੇ ਕਾਰ, ਮੋਟਰਸਾਈਕਲ, ਸਕੂਟਰ ਹੋਵੇ, ਇਹਨੂੰ ਇਹ ਦੜਨੇ ਨੂੰ ਤਿਆਰ ਰਹਿੰਦੇ ਆ। ਰੌਲਾ ਰੂਲਾ ਪਾ ਕੇ ਇਹਨਾਂ ਨੂੰ ਪਾਸੇ ਕਰੀਦਾ। ਅੱਜ ਵੀ ਇਦਾਂ ਦੀ ਗਲਤੀ ਨਾਲ ਹੀ ਬੰਦਾ ਮਾਰਿਆ ਨਹੀਂ। ਇਹਨਾਂ ਦੀ ਬਹੁਤ ਵੱਡੀ ਗਲਤੀ ਆ। ਇਹ ਐਮਐਲਏ ਦੀ ਚੇਨ ਆ, ਐਮਐਲਏ ਦੀਆਂ ਗੱਡੀਆਂ। ਇਹਨਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਆ ਤਾਂ ਕਿ ਅੱਗੇ ਤੋਂ ਇਦਾਂ ਦੀ ਕੋਈ ਵੀ ਘਟਨਾ ਨਾ ਵਾਪਰੇ।
ਇਹ ਜੀ ਸਾਡੇ ਪਿੰਡ ਬੱਛੋਵਾਲ ਦਾ ਮੇਰਾ ਭਤੀਜਾ ਆ ਅਮਰਜੀਤ ਸਿੰਘ।
ਭਈਆ ਨਹੀਂ ਸੀ, ਪੰਜਾਬੀ ਸੀ।
ਇੱਕ ਮਿੰਟ ਯਾਰ, ਇੱਕ ਮਿੰਟ ਗੱਲ
ਇਹ ਡਾਕਟਰ ਆ, ਇਹ ਮਰੀਜ਼ ਨੂੰ ਦਵਾਈ ਦੇ ਕੇ ਵਾਪਸ ਆਉਂਦਾ ਸੀ ਘਰ ਨੂੰ। ਤਾਂ ਇੱਥੇ ਆ ਕੇ ਗੱਡੀ ਵਾਲੇ, ਗੱਡੀ ਬਹੁਤ ਜ਼ਿਆਦਾ ਸਪੀਡ ਨਾਲ ਆ ਰਹੀ ਸੀ, ਉਹਦੇ ਕੰਟਰੋਲ ਤੋਂ ਬਾਹਰ ਸੀ, ਉਹਨੇ ਲਿਆ ਕੇ ਉਹਦੇ ਉੱਤੇ ਚੜ੍ਹਾ ਦਿੱਤੀ।
ਅੱਛਾ, ਇਹਦੀ ਜਿਹੜਾ ਤੁਹਾਡਾ ਭਤੀਜੇ ਡੈਥ ਹੋ ਗਈ ਇਹਦੀ?
ਇਹਦੀ ਡੈਥ ਹੋ ਗਈ ਆ, ਇਹਦਾ ਸਿਰ ਫਟ ਗਿਆ।
ਓਕੇ।
ਮੈਂ ਏਸੀ ਜੈਗਪਾਲ ਥਾਣਾ Phillaur ਤੋਂ ਆਇਆ ਜੀ। ਇੱਕ ਮੈਨੂੰ ਫੋਨ ਆਇਆ ਸੀਗਾ ਸਪੈਸ਼ਲ ਵੀ ਬੰਦੇ ਦੀ ਮੌਤ ਹੋ ਗਈ, ਉੱਥੇ ਜਾ ਕੇ ਮੌਕਾ ਦੇਖਿਆ।
ਜਿਹੜੀ ਤੇ ਉਹਦੀ ਕਿਸ ਥੱਲੇ ਮੌਤ ਹੋਈ, ਬੰਦਾ ਕਿਸ ਥੱਲੇ ਆਇਆ?
ਕੰਟੇਨਰ ਸੀਗਾ ਵੱਡਾ ਟਰੱਕ।
ਅੱਛਾ ਜੀ।
ਥੱਲੇ ਆਇਆ ਜੀ, ਇਹ ਪਾਰਲੇ ਦੀ ਸਾਈਡ ਹੀ ਆਇਆ।
ਅੱਛਾ ਜੀ।
ਤੇ ਬੰਦਾ ਹੈਗਾ ਬੱਚੋਵਾਲ ਦਾ।
ਕੀ ਨਾਂ ਜੀ ਬੰਦੇ ਦਾ?
ਅਮਰਜੀਤ।
ਠੀਕ। ਇਹਦਾ।